ਬਿਲਕੁਲ ਰਾਜਵੀਰ ਹੋਰਾਂ ਨੂੰ ਇਸ ਐਂਬੂਲੈਂਸ ਦੇ ਵਿੱਚ ਲਿਜਾਇਆ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ ਜਿਸ ਐਂਬੂਲੈਂਸ ਦੀਆਂ। ਪਰ ਰਾਜਵੀਰ ਜਦੋਂ ਆਪਣੇ ਘਰ ਤੋਂ ਆਇਆ ਸੀ ਤਾਂ ਸ਼ਾਇਦ ਉਦੋਂ ਅਜਿਹੀ ਹਾਲਤ ਕਦੇ ਕਿਸੇ ਨੇ ਸੋਚੀ ਵੀ ਨਹੀਂ ਹੋਣੀ। ਆਪਣੇ ਪਿੰਡ, ਆਪਣੇ ਰਿਸ਼ਤੇਦਾਰਾਂ ਦੇ ਵਿੱਚੋਂ ਜਦੋਂ rajvir jawanda ਹੱਸਦਾ ਖੇਡਦਾ ਆਇਆ ਹੋਵੇਗਾ ਤਾਂ ਸ਼ਾਇਦ ਕਿਸੇ ਦੇ ਚਿੱਤ ਚੇਤੇ ਵੀ ਨਹੀਂ ਹੋਣਾ ਕਿ ਰਾਜਵੀਰ ਇੱਕ ਦਿਨ ਇਸ ਤਰ੍ਹਾਂ ਐਂਬੂਲੈਂਸ ਦੇ ਵਿੱਚ ਪਿੰਡ ਪਹੁੰਚੇਗਾ ਔਰ ਉਹ ਵੀ ਇਸ ਮ੍ਰਿਤਕ ਦੇਹ ਦੇ ਰੂਪ ਦੇ ਵਿੱਚ। ਤਾਂ ਬੇਹੱਦ ਦੁਖਦਾਈ ਪਲ ਨੇ ਜੀ, ਖਾਸ ਕਰਕੇ ਪਰਿਵਾਰ ਔਰ ਪਿੰਡ ਵਾਲੇ, ਉਹਨਾਂ ਦੇ ਆਪਣੇ, ਉਹਨਾਂ ਦੇ ਸਨੇਹੀ। ਪਰ ਰਾਜਵੀਰ ਇੱਕ ਅਜਿਹਾ ਨੌਜਵਾਨ ਜਿਸ ਨੂੰ ਪੂਰੀ ਦੁਨੀਆ ਨੇ ਅਪਣਾਇਆ, ਪੂਰੀ ਦੁਨੀਆ ਨੇ ਜਿਸ ਨੂੰ ਪਿਆਰ ਦਿੱਤਾ, ਅਥਾਹ ਪਿਆਰ ਦਿੱਤਾ। ਦੇਖੋ, ਇਸ ਦੁਨੀਆ ਤੋਂ ਚਲੇ ਤਾਂ ਸਭ ਨੇ ਜਾਣਾ, ਪਰ ਰਾਜਵੀਰ ਬੇਸ਼ੱਕ ਅੱਜ ਦੁਨੀਆ ਤੋਂ ਚਲਾ ਗਿਆ, ਪਰ ਪੂਰੀ ਦੁਨੀਆ ਦੇ ਪੰਜਾਬੀਆਂ ਨੇ ਰਾਜਵੀਰ ਨੂੰ ਅਥਾਹ ਪਿਆਰ ਦਿੱਤਾ, ਰਾਜਵੀਰ ਨੂੰ ਆਪਣਾ ਪੁੱਤ ਕਿਹਾ, ਰਾਜਵੀਰ ਨੂੰ ਆਪਣਾ ਭਰਾ ਕਿਹਾ, ਰਾਜਵੀਰ ਨੂੰ ਪੰਜਾਬ ਦਾ ਪੁੱਤ ਕਿਹਾ, ਪੰਜਾਬੀਅਤ ਦਾ ਪੁੱਤ ਕਿਹਾ। ਪਰ ਇਹ ਜੋ ਸ਼ਾਇਦ ਜਿਵੇਂ ਨਸੀਬ ਦੇ ਵਿੱਚ ਕਹਿੰਦੇ ਆ ਕਿ ਲਿਖਿਆ ਉਹੀ ਵਾਪਰਦਾ, ਔਰ ਰਾਜਵੀਰ ਦੇ ਨਾਲ ਕੁਝ ਅਜਿਹਾ ਲਿਖਿਆ ਹੋਵੇਗਾ ਸ਼ਾਇਦ ਕਿਸੇ ਨੇ ਕਦੇ ਨਹੀਂ ਸੋਚਿਆ ਹੋਣਾ ਕਿ ਇੰਨਾ ਹਸਮੁਖ ਚਿਹਰਾ, ਇੰਨਾ ਇੱਕ ਕਾਬਲ ਨੌਜਵਾਨ ਔਰ ਹਰ ਗੱਲ ਤੇ ਸਭ ਦੇ ਨਾਲ ਪਿਆਰ ਨਾਲ ਰਹਿਣ ਵਾਲਾ, ਖੁਸ਼ ਰਹਿਣ ਵਾਲਾ, ਆਪਣੇ ਸ਼ੌਂਕ ਪੂਰੇ ਕਰਨ ਵਾਲਾ, ਮਾਪਿਆਂ ਨੂੰ ਪਿਆਰ ਕਰਨ ਵਾਲਾ, ਬੱਚਿਆਂ ਨੂੰ ਪਿਆਰ ਕਰਨ ਵਾਲਾ, ਆਪਣੇ ਪਰਿਵਾਰ ਦੇ ਵਿੱਚ ਰਾਜਵੀਰ ਦਾ ਅਥਾਹ ਪਿਆਰ ਸੀ ਸਾਰਿਆਂ ਦੇ ਨਾਲ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਆ ਕਿ ਜਿਸ ਰਾਜਵੀਰ ਦੇ ਨਾਲ ਉਸਦੇ ਸਾਥੀਆਂ ਦਾ, ਉਸਦੇ ਸੱਜਣਾ ਮਿੱਤਰਾਂ ਦਾ ਇੰਨਾ ਪਿਆਰ ਸੀ, ਤਾਂ ਉਹ ਆਪਣੇ ਪਰਿਵਾਰ ਦੇ ਵਿੱਚ ਕਿਹੋ ਜਿਹਾ ਹੋਵੇਗਾ, ਕਿੰਨਾ ਖੁਸ਼ ਮਿਜਾਜ਼ ਔਰ ਕਿਸ ਤਰ੍ਹਾਂ ਦਾ ਸੁਭਾਅ ਰਾਜਵੀਰ ਦਾ ਹੋਵੇਗਾ। ਦੇਖੋ, ਰਾਜਵੀਰ ਹੁਣ ਬੇਸ਼ੱਕ ਇਸ ਦੁਨੀਆ ਤੇ ਨਹੀਂ ਰਿਹਾ, ਬੇਸ਼ੱਕ ਰਾਜਵੀਰ ਜਾ ਚੁੱਕਿਆ, ਪਰ ਰਾਜਵੀਰ ਹਮੇਸ਼ਾ ਸਭ ਦੇ ਦਿਲਾਂ ਦੇ ਵਿੱਚ ਰਾਜ ਕਰੇਗਾ। ਰਾਜਵੀਰ ਕਦੇ ਵੀ ਯਾਦਾਂ ਦੇ ਵਿੱਚੋਂ ਨਹੀਂ ਜਾਏਗਾ। ਰਾਜਵੀਰ ਨੇ ਆਪਣੇ ਜਿਉਂਦੇ ਜੀ ਜੋ ਕੁਝ ਇਸ ਸਮਾਜ ਦੇ ਲਈ, ਇਸ ਪੰਜਾਬ ਦੇ ਲਈ, ਕਲਚਰ ਦੇ ਲਈ ਜੋ ਕੁਝ ਦਿੱਤਾ, ਜੋ ਕੁਝ ਉਸਨੇ ਗਾਇਆ ਪੰਜਾਬੀਅਤ ਦੇ ਲਈ। ਔਰ ਦੇਖੋ, ਇੱਕ ਬੜੀ ਵੱਡੀ ਗੱਲ ਹੈ ਕਿ ਪੰਜਾਬੀ ਕਲਾਕਾਰਾਂ ਤੇ ਕਈ ਵਾਰ ਬੜੇ ਸਵਾਲ ਉੱਠੇ, ਉਹਨਾਂ ਦੀ ਗਾਇਕੀ ਨੂੰ ਲੈ ਕੇ, ਉਹਨਾਂ ਦੇ ਸ਼ਬਦਾਂ ਨੂੰ ਲੈ ਕੇ, ਉਹਨਾਂ ਦੇ ਪਹਿਰਾਵੇ ਨੂੰ ਲੈ ਕੇ। ਪਰ ਰਾਜਵੀਰ ਇੱਕ ਐਸਾ ਸ਼ਖਸ, ਇੱਕ ਐਸਾ ਨੌਜਵਾਨ ਜਿਸ ਨੇ ਉਹ ਗਾਇਆ ਜਿਹੜਾ ਤੁਸੀਂ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕੋ। ਰਾਜਵੀਰ ਨੇ ਸਟੇਜ ਤੋਂ ਉਹ ਦਿਖਾਇਆ ਜੋ ਪਰਿਵਾਰ ਦੇ ਵਿੱਚ ਬੈਠ ਕੇ ਤੁਸੀਂ ਦੇਖ ਸਕੋ। ਰਾਜਵੀਰ ਨੇ ਉਹਨਾਂ ਸ਼ਬਦਾਂ ਦੀ ਚੋਣ ਕੀਤੀ ਜਿਹਦੇ ਨਾਲ ਮਾਂ ਬੋਲੀ ਦਾ ਸਤਿਕਾਰ ਵਧਾਇਆ ਜਾ ਸਕੇ, ਮਾਂ ਬੋਲੀ ਦਾ ਕੱਦ ਨੀਵਾਂ ਨਾ ਕੀਤਾ ਜਾ ਸਕੇ, ਮਾਂ ਬੋਲੀ ਦਾ ਸਿਰ ਨੀਵਾਂ ਨਾ ਹੋਵੇ, ਪਰਿਵਾਰ ਦਾ ਸਿਰ ਕਦੇ ਨੀਵਾਂ ਨਾ ਹੋਵੇ। ਰਾਜਵੀਰ ਨੇ ਉਹ ਗਾਇਆ।
ਜਦੋਂ ਸਿਰ ਤੇ ਦਸਤਾਰ ਸਜਾ ਕੇ, ਕੁੜਤਾ ਚਾਦਰਾ ਲਾ ਕੇ ਤੇ ਗਲ 'ਚ ਕੈਂਠਾ ਪਾ ਕੇ ਰਾਜਵੀਰ ਮੰਚ ਤੇ ਚੜ੍ਹਦਾ ਸੀ, ਤੇ ਜਦੋਂ ਪੰਜਾਬੀ ਮਾਂ ਬੋਲੀ ਦੇ ਵਿੱਚ, ਜਦੋਂ ਠੇਠ ਮਲਵਈ ਬੋਲੀ ਦੇ ਵਿੱਚ ਰਾਜਵੀਰ ਨੇ ਜਦੋਂ ਜਦੋਂ ਮੰਚ ਤੇ ਪਰਫਾਰਮੈਂਸ ਦਿੱਤੀ, ਹਰ ਕੋਈ ਵੇਖਦਾ ਰਹਿ ਗਿਆ। ਹਰ ਕਿਸੇ ਨੇ ਤਾੜੀਆਂ ਮਾਰੀਆਂ, ਹਰ ਕਿਸੇ ਨੇ ਰਾਜਵੀਰ ਨੂੰ ਅਪਣਾਇਆ, ਹਰ ਕਿਸੇ ਨੇ ਰਾਜਵੀਰ ਨੂੰ ਮਾਂ ਬੋਲੀ ਦਾ ਸਿਆਣਾ ਪੁੱਤ, ਲਾਡਲਾ ਪੁੱਤ ਕਿਹਾ। ਪਰ ਇਹ ਲਾਡਲਾ ਪੁੱਤ, ਜਿੱਦਾਂ ਕਹਿੰਦੇ ਆ ਕਿ ਚੰਗੇ ਲੋਕਾਂ ਦੀ ਜੇ ਇੱਥੇ ਲੋੜ ਆ ਤਾਂ ਸ਼ਾਇਦ ਉੱਤੇ ਵੀ ਬਹੁਤ ਲੋੜ ਆ। ਰੱਬ ਨੇ ਸ਼ਾਇਦ ਰਾਜਵੀਰ ਨੂੰ ਛੇਤੀ ਬੁਲਾ ਲਿਆ, ਹਜੇ ਸਮਾਂ ਨਹੀਂ ਸੀ। ਰਾਜਵੀਰ ਹਲੇ ਬਹੁਤ ਅੱਗੇ ਜਾਣਾ ਚਾਹੁੰਦਾ ਸੀ। ਰਾਜਵੀਰ ਦੇ ਬੜੇ ਸ਼ੌਂਕ ਸੀ, ਰਾਜਵੀਰ ਦੇ ਮਨ ਦੇ ਵਿੱਚ ਬੜੇ ਚਾਅ ਸੀ, ਪਰ ਉਹ ਸਾਰੇ ਚਾਵਾਂ ਨੂੰ ਅਧੂਰਾ ਛੱਡ ਗਿਆ। ਹਾਲਾਂਕਿ ਹਿੰਮਤ ਨਹੀਂ ਹਾਰੀ, 10 ਦਿਨ ਲੜਾਈ ਲੜੀ ਉਸਨੇ, ਬਹੁਤ ਸੰਘਰਸ਼ ਕੀਤਾ ਰਾਜਵੀਰ ਨੇ ਕਿ ਇੱਕ ਵਾਰੀ ਫਿਰ ਤੋਂ ਉੱਠ ਖੜਾ ਹੋਵਾਂ। ਡਾਕਟਰਾਂ ਨੇ ਵਾਹ ਲਾਈ, ਸਭ ਨੇ ਅਰਦਾਸਾਂ ਕੀਤੀਆਂ, ਗੁਰੂ ਘਰਾਂ ਦੇ ਵਿੱਚ ਜਾ ਜਾ ਕੇ ਅਰਦਾਸਾਂ ਕੀਤੀਆਂ ਗਈਆਂ, ਦੁਆਵਾਂ ਮੰਗੀਆਂ ਗਈਆਂ ਰਾਜਵੀਰ ਦੇ ਲਈ। ਹਰ ਕਿਸੇ ਨੇ ਰਾਜਵੀਰ ਦੇ ਲਈ ਦੁਆਵਾਂ ਮੰਗੀਆਂ, ਰਾਜਵੀਰ ਨੂੰ ਲੰਮੀ ਉਮਰ ਦੀ ਦੁਆ ਦਿੱਤੀ, ਰਾਜਵੀਰ ਨੂੰ ਮੁੜ ਉੱਠ ਖੜਾ ਹੋਣ ਦੇ ਲਈ ਹਰ ਕਿਸੇ ਨੇ ਦਿਲ ਤੋਂ ਦੁਆਵਾਂ ਕੀਤੀਆਂ। ਔਰ ਬੜੇ ਲੰਬੇ ਸਮੇਂ ਬਾਅਦ ਸ਼ਾਇਦ ਰਾਜਵੀਰ ਇੱਕ ਐਸਾ ਇਕਲੌਤਾ ਸ਼ਖਸ ਹੋਵੇਗਾ ਜਿਸ ਦੇ ਲਈ ਇੰਨੀਆਂ ਦੁਆਵਾਂ ਦੁਨੀਆ ਭਰ ਦੇ ਵਿੱਚ ਮੰਗੀਆਂ ਗਈਆਂ ਹੋਣ। ਪਰ ਕਹਿੰਦੇ ਆ ਕਿ ਉਹਦੀ ਰਜ਼ਾ ਬਿਨਾਂ ਤੇ ਉਹਦੀ ਮਨਜ਼ੂਰੀ ਦੇ ਬਿਨਾਂ ਪੱਤਾ ਵੀ ਨਹੀਂ ਹਿਲਦਾ। ਸ਼ਾਇਦ ਉਸ ਸੱਚੇ ਪਰਮਾਤਮਾ ਵਾਹਿਗੁਰੂ ਨੂੰ ਸ਼ਾਇਦ ਇਹੀ ਮਨਜ਼ੂਰ ਸੀ। ਸ਼ਾਇਦ ਵਾਹਿਗੁਰੂ ਉਸ ਦੀ ਪਹਿਲਾਂ ਲਿਖ ਚੁੱਕਾ ਸੀ, ਸ਼ਾਇਦ ਰਾਜਵੀਰ ਦੇ ਲੇਖ ਪਹਿਲਾਂ ਲਿਖੇ ਹੋਏ ਸੀ, ਤਾਂ ਉਹਨਾਂ ਲੇਖਾਂ ਤੋਂ ਬਾਹਰ ਨਹੀਂ ਸੀ ਜਾਇਆ ਜਾ ਸਕਦਾ, ਕਿਉਂਕਿ ਕਹਿੰਦੇ ਨੇ ਕਿ ਜੋ ਲਿਖਿਆ ਉਸ ਨੂੰ ਮੇਟਿਆ ਨਹੀਂ ਜਾ ਸਕਦਾ, ਜੋ ਲਿਖਿਆ ਉਸ ਨੂੰ ਬਦਲਿਆ ਨਹੀਂ ਜਾ ਸਕਦਾ। ਤਾਂ ਸ਼ਾਇਦ ਰਾਜਵੀਰ ਦੇ ਨਾਲ ਵੀ ਅਜਿਹਾ ਹੀ ਹੋਇਆ ਕਿ ਉਸ ਦੇ ਲੇਖ ਬਦਲੇ ਨਹੀਂ ਜਾ ਸਕਦੇ ਸੀ। ਦੁਆਵਾਂ ਤਾਂ ਕੀਤੀਆਂ ਜਾ ਸਕਦੀਆਂ ਸੀ, ਪਰ ਬਾਕੀ ਸਭ ਕੁਝ ਉਹ ਸੱਚੇ ਪ੍ਰਮਾਤਮਾ ਵਾਹਿਗੁਰੂ ਦੇ ਹੱਥ ਹੈ। ਉਸੇ ਨੇ ਆਖਰੀ ਫੈਸਲਾ ਲੈਣਾ ਸੀ। ਤਾਂ ਸ਼ਾਇਦ ਉਸਨੇ ਜੋ ਫੈਸਲਾ ਲਿਆ ਉਹ ਇਹੀ ਸੀ ਕਿ ਰਾਜਵੀਰ ਹੁਣ ਇੱਥੇ ਸਰੀਰਕ ਰੂਪ ਦੇ ਵਿੱਚ ਹੋਰ ਸਮਾਂ ਨਹੀਂ ਬਿਤਾ ਸਕਦਾ, ਹੋਰ ਸਟੇਜਾਂ ਤੇ ਚੜ੍ਹ ਕੇ ਮਾਂ ਬੋਲੀ ਦੀ ਸੇਵਾ ਨਹੀਂ ਕਰ ਸਕਦਾ। ਹਾਲਾਂਕਿ ਉਹਦੀ ਆਵਾਜ਼ ਹਮੇਸ਼ਾ ਕੰਨਾਂ 'ਚ ਗੂੰਜਦੀ ਰਹੇਗੀ, ਰਾਜਵੀਰ ਹਮੇਸ਼ਾ ਅਮਰ ਰਹੇਗਾ, ਰਾਜਵੀਰ ਨੂੰ ਪਿਆਰ ਸਤਿਕਾਰ ਉਹ ਹਮੇਸ਼ਾ ਮੈਨੂੰ ਲੱਗਦਾ ਇਸੇ ਤਰ੍ਹਾਂ ਮਿਲਦਾ ਰਹੇਗਾ। ਕੋਈ ਵੀ ਰਾਜਵੀਰ ਨੂੰ ਭੁਲਾਏਗਾ ਨਹੀਂ। ਮੈਨੂੰ ਲੱਗਦਾ ਹੈ ਕਿ ਉਸਦੇ ਸੱਜਣ ਮਿੱਤਰ ਹੀ ਨਹੀਂ ਕਦੇ ਭੁਲਾਉਣਗੇ ਤੇ ਪਰਿਵਾਰ ਜ਼ਿੰਦਗੀ 'ਚ ਕਦੇ ਉਸ ਨੂੰ ਭੁੱਲ ਪਾਵੇ ਐਸਾ ਤਾਂ ਕਦੇ ਹੋ ਹੀ ਨਹੀਂ ਸਕਦਾ। ਤੇ ਉਸਦੇ ਸੱਜਣ ਮਿੱਤਰ, ਉਸਦੇ ਚਾਹਣ ਵਾਲੇ ਜਿਹੜੇ ਕਿਸੇ ਨੂੰ ਇੱਕਾ ਦੁੱਕਾ ਵਾਰ ਵੀ ਜਿਹੜੇ ਰਾਜਵੀਰ ਨੂੰ ਮਿਲੇ ਆ, ਸ਼ਾਇਦ ਉਹ ਵੀ ਕਦੇ ਨਹੀਂ ਭੁੱਲ ਸਕਣਗੇ। ਉਹਨਾਂ ਦੇ ਵਿੱਚੋਂ ਸ਼ਾਇਦ ਇੱਕ ਮੈਂ ਵੀ ਆ ਜਿਹੜਾ ਰਾਜਵੀਰ ਦੇ ਨਾਲ ਜਿਹਨੇ ਕੁਝ ਸਮਾਂ ਬਿਤਾਇਆ, ਰਾਜਵੀਰ ਦੇ ਸੁਭਾਅ ਨੂੰ ਜਾਣਨ ਦਾ ਜਿਸ ਨੂੰ ਮੌਕਾ ਮਿਲਿਆ। ਰਾਜਵੀਰ ਬਹੁਤ ਇੱਕ ਨਰਮ ਸੁਭਾਅ ਦਾ ਨੌਜਵਾਨ ਰਾਜਵੀਰ, ਬਹੁਤ ਸਮਝਦਾਰ ਔਰ ਕਦੇ ਵੀ ਹਲਕੀ ਗੱਲ ਨਹੀਂ ਸੀ ਕਦੇ ਰਾਜਵੀਰ ਦੇ ਮੂੰਹੋਂ ਸੁਣੀ। ਰਾਜਵੀਰ ਸਿਆਣੀਆਂ ਗੱਲਾਂ ਕਰਦਾ ਸੀ, ਹਰੇਕ ਨੂੰ ਬਾਈ ਸਤਿਕਾਰ ਨਾਲ, ਵੱਡਿਆਂ ਨੂੰ ਹਮੇਸ਼ਾ ਪਿਆਰ ਦਿੰਦਾ ਸੀ। ਸਾਥੋਂ ਜ਼ਿਆਦਾ ਛੋਟਾ ਨਹੀਂ ਸੀ, 5-7 ਸਾਲ ਛੋਟਾ ਸੀ ਸਾਥੋਂ, ਪਰ ਫਿਰ ਵੀ ਇੰਨੇ ਸਤਿਕਾਰ ਨਾਲ ਰਾਜਵੀਰ ਬੁਲਾਉਂਦਾ ਸੀ, ਪਿਆਰ ਕਰਦਾ ਸੀ। ਕਦੇ ਵੀ ਉਹਦੇ ਵਿੱਚ ਇੱਕ ਸਟਾਰ ਵਾਲੀ, ਇੱਕ ਵੱਡੇ, ਜਦੋਂ ਵੱਡਾ ਨਾਮ ਹੋ ਜਾਂਦਾ ਤਾਂ ਉਦੋਂ ਹਰ ਕਿਸੇ ਦੇ ਮਨ ਦੇ ਵਿੱਚ ਕਈ ਵਾਰੀ ਹਉਮੈ ਆ ਜਾਂਦੀ ਹੈ, ਪਰ ਰਾਜਵੀਰ ਦੇ ਵਿੱਚ ਕਦੇ ਨਹੀਂ ਸੀ। ਰਾਜਵੀਰ ਦੇ ਅੰਦਰ ਉਹ ਹਉਮੈ ਕਦੇ ਨਹੀਂ ਦੇਖੀ। ਰਾਜਵੀਰ ਜਿੱਥੇ ਵੀ ਗਿਆ, ਉਹ ਰਾਜਵੀਰ ਹਮੇਸ਼ਾ ਸਭ ਦੇ ਲਈ ਪਿਆਰ ਛੱਡ ਕੇ ਆਇਆ। ਮੈਂ ਰਾਜਵੀਰ ਦੇ ਇੱਕ ਪ੍ਰੋਗਰਾਮ ਦੀ ਵੀਡੀਓ ਦੇਖ ਰਿਹਾ ਸੀ ਥੋੜ੍ਹੀ ਦੇਰ ਪਹਿਲਾਂ। ਉਮਰਾ ਨੰਗਲ ਦੇ ਵਿੱਚ ਇੱਕ ਬੜਾ ਵੱਡਾ ਜਿਹੜਾ ਹੈਗਾ ਮੇਲਾ ਲੱਗਦਾ ਹੈ, ਇੱਕ ਯਾਦਗਾਰੀ ਮੇਲਾ। ਤਾਂ ਉਸ ਮੰਚ ਤੋਂ ਮੈਂ ਰਾਜਵੀਰ ਦੀਆਂ ਗੱਲਾਂ ਬਾਤਾਂ ਸੁਣ ਰਿਹਾ ਸੀ ਅੱਜ ਇੱਕ ਵੀਡੀਓ ਦੇ ਰਾਹੀਂ। ਉਹ ਕਹਿ ਰਿਹਾ ਸੀ, ਕਹਿੰਦਾ ਮੈਨੂੰ ਮਾਝੇ ਵਾਲੇ ਬਹੁਤ ਪਿਆਰ ਕਰਦੇ ਆ, ਕਿਉਂਕਿ ਕਹਿੰਦਾ ਮਾਝੇ ਵਾਲੇ ਘੈਂਟ ਜਿਹੇ ਬੰਦੇ ਨੇ। ਮਾਝਿਆਂ ਦੀ ਇੱਦਾਂ ਗੱਲ ਕਰ ਰਿਹਾ ਸੀ। ਮਤਲਬ ਤੁਸੀਂ ਦੇਖੋ ਵੀ ਕਿਸੇ ਨੂੰ ਆਪਣੇ ਨਾਲ ਜੋੜਨ ਦੀ ਗੱਲ ਉਹ ਜਿੱਦਾਂ ਕਰਦਾ ਸੀ। ਮਾਝੇ ਵਾਲੇ ਕਹਿੰਦਾ ਸਭ ਤੋਂ ਜ਼ਿਆਦਾ ਮੇਰੇ ਪ੍ਰੋਗਰਾਮ ਮਾਝੇ ਦੇ ਵਿੱਚ ਹੁੰਦੇ ਆ, ਤਾਂ ਮਾਝੇ ਵਾਲੇ ਲੋਕ ਮੈਨੂੰ ਬੜਾ ਪਿਆਰ ਕਰਦੇ ਆ। ਦੁਆਬੇ ਨੂੰ ਵੀ ਸਤਿਕਾਰ ਸਭ ਨੂੰ ਦੇ ਗਿਆ। ਦੁਆਬੇ ਵਾਲੇ ਕਹਿੰਦਾ ਕਿ ਬੜੇ ਮਿੱਠੇ ਨੇ, ਠੰਡੇ ਸੁਭਾਅ ਦੇ ਨੇ। ਤੇ ਮਾਲਵੇ ਵਾਲਿਆਂ ਦੀ ਉਹ ਯਾਰੀ ਦਾ ਜ਼ਿਕਰ ਕਰ ਗਿਆ, ਕਿਉਂਕਿ ਆਪ ਮਲਵਈ ਸੀ, ਤਾਂ ਮਾਲਵੇ ਦੀ ਯਾਰੀ ਦਾ ਜ਼ਿਕਰ ਕਰ ਗਿਆ ਕਿ ਮਾਲਵੇ ਵਾਲਿਆਂ ਵਰਗੀ ਯਾਰੀ ਕਿਧਰੇ ਨਹੀਂ ਲੱਭਣੀ। ਤਾਂ ਉਹ ਇਸ ਤਰ੍ਹਾਂ ਮਤਲਬ ਸਭ ਦੇ ਨਾਲ ਨਾ ਕਨੈਕਟ ਕਰਦਾ ਸੀਗਾ ਕਿ ਸਾਰੇ ਉਹਨੂੰ ਆਪਣਾ ਸਮਝਦੇ ਸੀ। ਸਭ ਨੂੰ ਇਹ ਲੱਗਦਾ ਸੀ ਕਿ ਰਾਜਵੀਰ ਤਾਂ ਸਾਡਾ, ਮਲਵਈਆਂ ਦਾ ਤਾਂ ਸੀਗਾ ਹੀ, ਸਾਡਾ ਤਾਂ ਉਹ ਸੀਗਾ ਹੀ, ਸਾਡੇ ਤੇ ਇੱਕੋ ਇਲਾਕੇ ਦਾ ਸੀਗਾ। ਤੇ ਪਰ ਉਹ ਮਾਝੇ ਦੇ ਵਿੱਚ ਜਿਵੇਂ ਉਹਨੇ ਕਿਹਾ ਕਿ ਮੇਰੇ ਪ੍ਰੋਗਰਾਮ ਜ਼ਿਆਦਾ ਮਾਝੇ 'ਚ ਹੁੰਦੇ ਆ, ਦੁਆਬੇ ਵਾਲੇ ਪ੍ਰੋਗਰਾਮ ਕਰਾਉਂਦੇ ਦੁਆਬੇ, ਕੋਈ ਕਲਾਕਾਰ ਤਾਂ ਸਾਂਝੇ ਹੁੰਦੇ ਨੇ, ਉਹ ਤਾਂ ਦੁਨੀਆ ਭਰ ਦੇ ਸਾਂਝੇ ਨੇ। ਤੇ ਪਰ ਯਾਦਾਂ ਛੱਡ ਗਿਆ ਜੀ ਉਹ। ਉਹਦੀਆਂ ਗੱਲਾਂ ਬਾਤਾਂ ਅੱਜ ਵੀ ਜਦੋਂ ਹੁਣ ਸੁਣਾਂਗੇ, ਜਦੋਂ ਅੱਗੇ ਜਾ ਕੇ ਸੁਣਾਂਗੇ, ਤਾਂ ਉਹਦੀਆਂ ਗੱਲਾਂ ਹਮੇਸ਼ਾ ਯਾਦ ਆਉਂਦੀਆਂ ਰਹਿਣਗੀਆਂ। ਰਾਜਵੀਰ ਦੀਆਂ ਗੱਲਾਂ, ਉਹ ਉਹਦੇ ਪੁਰਾਣੇ ਸ਼ੋਅ, ਪੁਰਾਣੇ ਸਟੇਜ ਸ਼ੋਅ, ਪੁਰਾਣੀਆਂ ਵੀਡੀਓਜ਼, ਉਹ ਯਾਦ ਆਉਂਦੀਆਂ ਰਹਿਣਗੀਆਂ, ਉਹਦੀ ਯਾਦ ਦਵਾਉਂਦੀਆਂ ਰਹਿਣਗੀਆਂ, ਉਹਦੀਆਂ ਚੰਗੀਆਂ ਯਾਦਾਂ ਜਿਹੜੀਆਂ ਨੇ। ਤਾਂ ਖੈਰ ਰਾਜਵੀਰ ਦੇ ਨਾਲ ਇੰਨਾ ਕੁ ਸ਼ਾਇਦ ਸਫ਼ਰ ਸੀ ਰਾਜਵੀਰ ਦਾ ਇਸ ਕਹਿ ਦਾਂਗੇ ਕਿ ਇਸ ਧਰਤੀ ਤੇ ਇੰਨਾ ਕੁ ਸੰਬੰਧ ਸੀ ਸਾਰਿਆਂ ਦੇ ਨਾਲ। ਉਹ ਸੰਬੰਧ ਉਹ ਤੋੜ ਗਿਆ, ਆਪਦਾ ਦਾਣਾ ਪਾਣੀ ਮੁਕਾ ਗਿਆ।
ਜੀ ਬਿਲਕੁਲ।
ਪਰ ਰਾਜਵੀਰ ਕਦੇ ਵੀ ਯਾਦਾਂ ਦੇ ਵਿੱਚੋਂ ਨਹੀਂ ਮਰੇਗਾ, ਜਿੰਨਾ ਕੁ ਅਸੀਂ ਰਾਜਵੀਰ ਬਾਰੇ ਜਾਣਿਆ।
ਜੀ।
ਦੇਖੋ, ਫੋਰਟਿਸ ਹਸਪਤਾਲ ਦੇ ਵਿੱਚ ਜਦੋਂ ਪਹਿਲਾਂ ਕੋਈ ਵੱਡੇ ਲੋਕ ਵੀ ਬੜੇ ਦਾਖਲ ਹੋਏ, ਬੜੇ ਲੋਕ ਐਡਮਿਟ ਹੋਏ ਹੋਣਗੇ, ਪਰ ਰਾਜਵੀਰ ਮੈਨੂੰ ਲੱਗਦਾ ਇੱਕ ਇਕਲੌਤਾ ਐਸਾ ਸ਼ਖਸ ਹੋਵੇਗਾ ਜਿਹਦੇ ਲਈ ਪੂਰਾ ਦਿਨ ਲੋਕ ਉੱਥੇ ਆਈ ਜਾਂਦੇ ਸੀ। ਇੱਕ ਪਾਸੇ ਪੂਰੀ ਗੈਲਰੀ ਰਾਜਵੀਰ ਦੇ ਚਾਹਣ ਵਾਲਿਆਂ ਨਾਲ ਭਰੀ ਰਹਿੰਦੀ ਸੀ। ਬਾਹਰ ਮੀਡੀਆ ਦਾ ਜਮਾਵੜਾ ਰਹਿੰਦਾ ਸੀ ਕਿ ਛੇਤੀ ਕੋਈ ਚੰਗੀ ਖਬਰ ਆ ਜੇ, ਰਾਜਵੀਰ ਨਾਲ ਜੁੜੀ ਕੋਈ ਚੰਗੀ ਖਬਰ ਮਿਲ ਜੇ, ਕੋਈ ਆ ਕੇ ਕਹਿ ਦੇ ਕਿ ਰਾਜਵੀਰ ਅੱਗੇ ਨਾਲੋਂ ਠੀਕ ਹੈ, ਕੋਈ ਆ ਕੇ ਕਹਿ ਦੇ ਰਾਜਵੀਰ ਨੇ ਹੱਥ ਹਿਲਾ ਲਿਆ, ਕੋਈ ਆ ਕੇ ਕਹਿ ਦੇ ਕਿ ਰਾਜਵੀਰ ਨੇ ਅੱਖ ਖੋਲ੍ਹ ਲਈ। ਪਰ ਉਡੀਕ ਹੀ ਰਹਿ ਗਈ। ਅਸੀਂ ਖੁਦ 3-4 ਦਿਨ ਫੋਰਟਿਸ ਹਸਪਤਾਲ ਦੇ ਬਾਹਰ ਖੜੇ ਇਹ ਸੁਨੇਹਾ ਉਡੀਕਦੇ ਰਹੇ ਕਿ ਕੋਈ ਆਏਗਾ ਤੇ ਆ ਕੇ ਕਹੇਗਾ।